ਪਹਿਲਾਂ ਮੈਂ ਜਿਹੜਾ ਸਵਾਲ ਉਹਨਾਂ ਨੇ ਰੱਖਿਆ ਕਿ ਉੱਨੀ ਸੌ ਪਚਾਨਵੇਂ ਵਿੱਚ ਡਾਕਟਰ ਖੜਕ ਸਿੰਘ ਦੇ ਘਰੇ ਕੋਈ ਮੀਟਿੰਗ ਹੋਈ ਸੀ ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਤੁਹਾਡੀ, ਤੇ ਉਹਦੇ ਵਿੱਚ ਜਿਹੜੀਆਂ ਤਰੀਕਾਂ ਰੱਖੀਆਂ ਸੀ ਉਹ ਬਿਲਕੁਲ ਠੀਕ ਸੀ, ਅਨੁਰਾਗ ਸਿੰਘ ਕਹਿੰਦੇ, ਤੇ ਉਹ ਤਰੀਕਾਂ ਬਾਅਦ ਵਿੱਚ ਜਿਹੜੀ ਆ ਇਹਨਾਂ ਨੇ ਬਦਲ ਦਿੱਤੀਆਂ ਨੇ।
ਤੁਸੀਂ ਉਹ ਤਰੀਕਾਂ ਜਨਤਕ ਕਰ ਦਿਓ ਤੇ ਜਦੋਂ ਤਰੀਕਾਂ ਤੁਸੀਂ ਉਹ ਜਨਤਕ ਕਰ ਦਿਓਗੇ, ਉਹਦੇ ਚੌਵੀਆਂ ਘੰਟਿਆਂ ਦੇ ਵਿੱਚ ਉਹਦੀ ਪੜਤਾਲ ਕਰਕੇ ਤੇ ਸਭ ਤੋਂ ਪਹਿਲਾਂ ਜੈਕਾਰਾ ਮੈਂ ਛੱਡੂੰਗਾ। ਪਹਿਲਾਂ ਮੈਂ ਸੰਖੇਪ ਤੇ ਸਪਸ਼ਟ ਜਵਾਬ ਇਹ ਆ ਵੀ ਨਾਨਕਸ਼ਾਹੀ ਕੈਲੰਡਰ ਦਾ ਦੀਵਾਲੀ ਦੇ ਨਾਲ ਕੋਈ ਸੰਬੰਧ ਨਹੀਂ। ਦੀਵਾਲੀ ਕਦੋਂ ਆਉਣੀ ਆ, ਵੀਹ ਨੂੰ ਆਉਣੀ ਆ, ਇੱਕੀ ਨੂੰ ਆਉਣੀ ਆ, ਬਾਈ ਨੂੰ ਆਉਣੀ ਆ, ਇਹ ਮਸਲਾ ਨਾਨਕਸ਼ਾਹੀ ਕੈਲੰਡਰ ਦਾ ਹੈ ਹੀ ਨਹੀਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਨਾਨਕਸ਼ਾਹੀ ਕੈਲੰਡਰ ਦਾ ਮਸਲਾ ਜਿਹੜਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਲਝਿਆ ਹੋਇਆ, ਹਾਲਾਂਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਰੱਦ ਕਰ ਦਿੱਤਾ ਗਿਆ ਸੀ, ਪਰ ਵਿਦਵਾਨਾਂ ਵੱਲੋਂ ਉਹਦੇ ਤੇ ਜਿਹੜਾ ਚਾਰਾਜੋਈਆਂ ਕੀਤੀਆਂ ਜਾ ਰਹੀਆਂ ਨੇ। ਕੁਛ ਕੁ ਜਿਹੜੇ ਆ ਵਿਦਵਾਨਾਂ ਵੱਲੋਂ ਉਸ ਨੂੰ ਰੱਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਸਵਾਲ ਜਿਹੜੇ ਆ ਉਠਾ ਕੇ ਉਹਨਾਂ ਸਵਾਲਾਂ ਦੇ ਵਿੱਚੋਂ ਹੀ ਸਾਨੂੰ ਜਿਹੜੇ ਆ ਅਸੀਂ ਤਿੰਨ ਚਾਰ ਸਵਾਲ ਜਿਹੜੇ ਆ ਜਿਹੜੇ ਵਿਦਵਾਨ ਕਹਾਉਂਦੇ ਅਨੁਰਾਗ ਸਿੰਘ ਵੱਲੋਂ ਉਠਾਏ ਗਏ ਨੇ, ਉਹਨਾਂ ਦੇ ਉੱਤੇ ਅਸੀਂ ਚਰਚਾ ਕਰਾਂਗੇ ਕਿ ਇਹ ਲੋਕ ਅਸਲ 'ਚ ਕਿਉਂ ਜਿਹੜੇ ਆ ਇੰਨਾ ਝੂਠ ਬੋਲ ਕੇ ਇਹ ਕੈਲੰਡਰ ਦੇ ਪਿੱਛੇ ਪਏ ਆ ਕਿ ਕੈਲੰਡਰ ਨੂੰ ਜਿਹੜਾ ਅਹ ਰੱਦ ਕਰ ਦਿੱਤਾ ਜਾਵੇ। ਇਦਾਂ ਦੇ ਜਿਹੜੇ ਵਿਦਵਾਨ ਆ ਉਹ ਅੱਗੇ ਕੀਤੇ ਹੋ ਆ ਇਹਨਾਂ ਲੋਕਾਂ ਨੇ। ਸੋ ਇਸ ਜਿਹੜੇ ਸਵਾਲਾਂ ਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਸਰਦਾਰ Sarabjit Singh Secramento ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਬਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਉਹਨਾਂ ਨੇ ਚਲੋ ਹੁਣ ਆਪਾਂ ਨੂੰ ਸੁਨੇਹਾ ਲਾਇਆ ਵੀ ਬੋਲੋ ਹੁਣ ਤੁਸੀਂ, ਤੇ ਆਪਾਂ ਅੱਜ ਬੋਲਾਂਗੇ। ਸਭ ਤੋਂ ਪਹਿਲਾਂ ਜਿਹੜਾ ਸਵਾਲ ਮੈਂ ਕਰਨਾ ਚਾਹੁੰਦਾ, ਜਿਹੜਾ ਮੈਂ ਗੱਲ ਕੀਤੀ ਸੀ ਅਨੁਰਾਗ ਸਿੰਘ ਉਹਨਾਂ ਦੇ ਨਾਲ ਕਿ ਤੁਸੀਂ ਵੀ ਆਓ, ਜਿਹੜਾ ਆਪਣਾ ਪੱਖ ਤੁਸੀਂ ਉੱਥੇ ਬੈਠ ਕੇ ਸਿਰਫ ਆਪਣੇ ਪੋਸਟਾਂ ਦੇ ਵਿੱਚ ਜਿਹੜੇ ਸਵਾਲ ਖੜੇ ਕਰਦੇ ਹੋ, ਆ ਕੇ ਤੁਸੀਂ ਟੀਵੀ ਦੇ ਉੱਤੇ ਆਪਣਾ ਪੱਖ ਰੱਖੋ ਚੈਨਲ ਦੇ ਉੱਤੇ ਆ ਕੇ। ਤੇ ਘੱਟੋ ਘੱਟ ਮੈਂ ਕਾਫੀ ਦੇਰ ਤੱਕ ਉਹਨਾਂ ਨਾਲ ਗੱਲਬਾਤ ਕੀਤੀ ਆ, ਪਰ ਉਹ ਆਉਣ ਨੂੰ ਨਹੀਂ ਮੰਨੇ ਹੈਗੇ। ਸੋ ਇਸ ਕਰਕੇ ਸਾਨੂੰ ਜਿਹੜਾ ਪ੍ਰੋਗਰਾਮ ਹੈ ਉਹ ਵਨ ਸਾਈਡਡ ਹੀ ਕਰਨਾ ਪਊਗਾ, ਕਿਉਂਕਿ ਉਹ ਆਪਣਾ ਪੱਖ ਰੱਖਣ ਲਈ ਤਿਆਰ ਨਹੀਂ ਹੋਏ ਕਿ ਅਸੀਂ ਜਿਹੜਾ ਟੀਵੀ ਦੇ ਉੱਤੇ ਨਹੀਂ ਬਹਿਣਾ। ਜੇ ਨਹੀਂ ਬਹਿਣਾ ਭਾਈ ਫਿਰ ਇਹ ਮਸਲਿਆਂ ਦੇ ਹੱਲ ਇਦਾਂ ਤੇ ਨਹੀਂ ਹੋਣੇ।
ਸੋ ਸਭ ਤੋਂ ਪਹਿਲਾਂ ਮੈਂ ਜਿਹੜਾ ਸਵਾਲ ਉਹਨਾਂ ਨੇ ਰੱਖਿਆ ਕਿ ਉੱਨੀ ਸੌ ਪਚਾਨਵੇਂ ਵਿੱਚ ਡਾਕਟਰ ਖੜਕ ਸਿੰਘ ਦੇ ਘਰੇ ਕੋਈ ਮੀਟਿੰਗ ਹੋਈ ਸੀ ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਤੁਹਾਡੀ, ਤੇ ਉਹਦੇ ਵਿੱਚ ਜਿਹੜੀਆਂ ਤਰੀਕਾਂ ਰੱਖੀਆਂ ਸੀ ਉਹ ਬਿਲਕੁਲ ਠੀਕ ਸੀ, ਅਨੁਰਾਗ ਸਿੰਘ ਕਹਿੰਦੇ, ਤੇ ਉਹ ਤਰੀਕਾਂ ਬਾਅਦ ਵਿੱਚ ਜਿਹੜੀ ਆ ਇਹਨਾਂ ਨੇ ਬਦਲ ਦਿੱਤੀਆਂ ਨੇ। ਇਹ ਇਹਦੇ ਤੇ ਇਹ ਸਵਾਲ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜੀ ਉੱਨੀ ਸੌ ਪਚਾਨਵੇਂ ਦੀ ਮੀਟਿੰਗ ਹੈਗੀ ਆ, ਇਹ ਤੇ ਮੈਂ ਵੀ ਇਹਦੇ ਬਾਰੇ ਸੁਣਿਆ ਵੀ ਖੜਕ ਸਿੰਘ ਦੇ ਘਰ ਹੋਈ ਸੀਗੀ। ਡਾਕਟਰ ਖੜਕ ਸਿੰਘ ਹੋਰ ਵਿਦਵਾਨ, ਕਿਉਂਕਿ ਜ਼ਿਆਦੇ ਆਪਣੇ ਚੰਡੀਗੜ੍ਹ ਦੇ ਨੇੜੇ ਤੇੜੇ ਜਾਂ ਪਟਿਆਲੇ ਯੂਨੀਵਰਸਿਟੀਆਂ ਦੇ ਨੇੜੇ ਤੇੜੇ ਜਿਹੜੇ ਸਾਰੇ ਵਿਦਵਾਨ ਆ, ਉਹਨਾਂ ਦੀ ਰਿਹਾਇਸ਼ ਉੱਥੇ ਕੁ ਹੁੰਦੀ ਆ ਕਰਕੇ ਤੇ ਉਹਨਾਂ ਏਰੀਆ 'ਚ ਮੀਟਿੰਗ ਇਹ ਹੁੰਦੀਆਂ ਰਹੀਆਂ ਆ। ਇਹਦੇ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ ਹਾਂ ਬਈ ਜਿਹੜੀ ਟਾਈਮ ਲਾਈਨ ਇਹਦੀ ਹੈਗੀ ਆ, ਜਦੋਂ ਪੁਰੇਵਾਲ ਸਾਹਿਬ ਨੇ ਸੌਫਟਵੇਅਰ ਆਪਣਾ ਸਾਰਾ ਹੀ ਤਿਆਰ ਕਰ ਲਿਆ ਸੀ ਪੰਜ ਸੌ ਸਾਲ ਦਾ ਜਿਹੜਾ ਬਿਕਰਮੀ ਕੈਲੰਡਰ ਦੇ ਮੁਤਾਬਕ ਉਹਦੀਆਂ ਤਰੀਕਾਂ ਨੂੰ ਕਨਵਰਟ ਕਰਨਾ ਤੇ ਨਾਲ ਉਹਦੇ ਵਿੱਚ ਰਾਸ਼ੀ ਤੇ ਨਛੱਤਰ ਉਹ ਕਿਹੜੇ ਆਉਂਦੇ ਹੈਗੇ ਆ, ਉਹ ਸਭ ਕੁਝ ਜਿੱਦਾਂ ਉਹ ਸੌਫਟਵੇਅਰ ਉਹਨੇ ਇੱਕ ਤਿਆਰ ਕੀਤਾ ਸੀਗਾ, ਜਿਹੜਾ ਕਿ ਸ਼ਾਇਦ ਉਹ ਪਹਿਲਾ ਸੀਗਾ ਇਸ ਇਸ ਵਿਸ਼ੇ ਦੇ ਵਿੱਚ, ਚੁਰਾਸੀ ਪਚਾਸੀ ਚੋਂ ਤਿਆਰ ਕਰ ਲਿਆ ਸੀ।
ਹਾਂ
ਉਸ ਤੋਂ ਬਾਅਦ ਫਿਰ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਆ, ਜਿਹਦੇ ਵਿੱਚ ਉਹ ਟਾਈਮ ਲਾਈਨ ਜਦ ਅਸੀਂ ਪੜ੍ਹਦੇ ਹਾਂ ਤੇ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨਾਲ ਉੱਨੀ ਸੌ ਇਕਾਨਵੇਂ ਚ ਮੀਟਿੰਗ ਹੁੰਦੀ ਆ ਉਹਨਾਂ ਦੀ ਪਹਿਲੀ।
ਹਾਂ
ਉਹ ਉਸ ਮੇਰੇ ਖਿਆਲ ਉਦੋਂ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਸਕੱਤਰ ਸੀਗੇ ਸ਼ਾਇਦ, ਉਹ ਮੈਨੂੰ ਹੁਣ ਦੇਖਣਾ ਪਊਗਾ ਵੀ ਕੀ ਅਹੁਦਾ ਸੀ ਉਹਨਾਂ ਕੋਲ ਉਸ ਵੇਲੇ। ਮੇਰਾ ਮਤਲਬ ਆ ਵੀ ਉਹ ਇਕਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ ਇਹ ਤੇ ਮੀਟਿੰਗਾਂ ਹੋਈਆਂ ਆ, ਜਿਹਦੇ ਵਿੱਚ ਇੱਕ ਇੱਕ ਤੋਂ ਵੱਧ ਮੀਟਿੰਗਾਂ ਡਾਕਟਰ ਖੜਕ ਸਿੰਘ ਦੇ ਘਰੇ ਜਾਂ ਉੱਥੇ ਚੰਡੀਗੜ੍ਹ 'ਚ ਉਸ ਏਰੀਏ 'ਚ ਹੋਈਆਂ ਹੈਗੀਆਂ।
ਹੂੰ
ਹੁਣ ਆਪਾਂ ਆਈਏ ਜਿਹੜਾ ਤੁਹਾਡਾ ਸਵਾਲ ਹੈ ਵੀ ਜਿਹੜੀਆਂ ਉੱਨੀ ਸੌ ਪਚਾਨਵੇਂ ਦੇ ਵਿੱਚ ਤਰੀਕਾਂ ਨਿਰਧਾਰਤ ਕੀਤੀਆਂ ਗਈਆਂ ਸੀ, ਤੁਹਾਡੇ ਦੱਸਣ ਦੇ ਮੁਤਾਬਕ ਵੀ ਇਹ ਇਹ ਅਨੁਰਾਗ ਸਿੰਘ ਇਹ ਗੱਲ ਕਹਿ ਰਿਹਾ ਜਿਹੜੀ ਹੁਣ ਤੁਸੀਂ ਦੱਸੀ ਆ ਨਾ, ਇਹ ਇਹੀ ਭਾਵ ਇਹਦਾ ਬਣਿਆ।
ਹਾਂਜੀ ਹਾਂ ਬਿਲਕੁਲ।
ਉਹ ਜਿਹੜੀਆਂ ਤਰੀਕਾਂ ਜੇ ਅਨੁਰਾਗ ਸਿੰਘ ਕਹਿੰਦਾ ਵੀ ਉਹ ਠੀਕ ਆ, ਉਹ ਉੱਨੀ ਸੌ ਪਚਾਨਵੇਂ ਵਾਲੀਆਂ ਜਿਹੜੀਆਂ ਖੜਕ ਸਿੰਘ ਦੇ ਘਰ ਨਿਰਧਾਰਤ ਕੀਤੀਆਂ ਗਈਆਂ ਸਨ, ਉਹ ਮੈਂ ਵੀ ਲੱਭ ਲੈਂਦਾ ਆ, ਕੋਈ ਏਡੀ ਗੱਲ ਨਹੀਂ ਹੈਗੀ, ਲੱਭਣਗੀਆਂ। ਤੇ ਅਨੁਰਾਗ ਸਿੰਘ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਉਹ ਤਰੀਕਾਂ ਜਨਤਕ ਕਰ ਦਿਓ, ਤੇ ਜਦੋਂ ਤਰੀਕਾਂ ਤੁਸੀਂ ਉਹ ਜਨਤਕ ਕਰ ਦਿਓਗੇ ਉਹਦੇ ਚੌਵੀਆਂ ਘੰਟਿਆਂ ਦੇ ਵਿੱਚ ਉਹਦੀ ਪੜਤਾਲ ਕਰਕੇ ਤੇ ਸਭ ਤੋਂ ਪਹਿਲਾਂ ਜੈਕਾਰਾ ਮੈਂ ਛੱਡੂੰਗਾ। ਇਦੋਂ ਹੋਰ ਤਾਂ ਮੈਂ ਹੁਣ ਕੁਝ ਨਹੀਂ ਕਹਿ ਸਕਦਾ। ਉਹ ਜੇ ਜੇ ਉਹ ਤਰੀਕਾਂ ਜਨਤਕ ਕਰ ਦੇਣ, ਅਸੀਂ ਉਹਨਾਂ ਦੀ ਪੜਤਾਲ ਕਰਾਂਗੇ, ਤੇ ਜੇ ਉਹ ਨਿਰਧਾਰਤ ਕੀਤੀਆਂ ਗਈਆਂ ਉਹ ਸਹੀ ਆ, ਤੇ ਫਿਰ ਜੈਕਾਰਾ ਛੱਡਣ 'ਚ ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਸਭ ਤੋਂ ਪਹਿਲਾਂ ਜੈਕਾਰਾ ਮੈਂ ਛੱਡੂੰਗਾ, ਔਰ ਉਹਦੀਆਂ ਤਰੀਕਾਂ ਆਉਣ ਦੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਵੀਡੀਓ ਬਣਾ ਕੇ ਤੁਹਾਡੇ ਰਾਹੀਂ ਇੱਥੇ ਆਪਾਂ ਨਵੀਂ ਵੀਡੀਓ ਬਣਾ ਕੇ ਪਾ ਦਿਆਂਗੇ। ਹੋਰ ਦੱਸੋ ਜੀ।
ਹਾਂ ਬਿਲਕੁਲ ਬਿਲਕੁਲ। ਤੇ ਇੱਕ ਇੱਕ ਸਵਾਲ ਉਹਨਾਂ ਨੇ ਹੋਰ ਖੜਾ ਕੀਤਾ ਕਿ ਜਿਹੜੀ ਆ ਵੀ ਜਿਹੜਾ ਇਹਨਾਂ ਦੇ ਕੈਲੰਡਰ ਕਰਕੇ ਜਿਹੜਾ ਦੀਵਾਲੀ ਦਾ ਰੌਲਾ ਪੈ ਰਿਹਾ, ਵੀਹ ਤਰੀਕ ਵੀਹ ਅਕਤੂਬਰ ਤੇ ਇੱਕੀ ਤਰੀਕ ਦਾ ਜਿਹੜਾ ਅਕਤੂਬਰ ਦਾ ਰੌਲਾ ਪੈ ਰਿਹਾ, ਵੀ ਉਹ ਇਹਨਾਂ ਦੇ ਕੈਲੰਡਰ ਕਰਕੇ ਪੈ ਰਿਹਾ, ਇਹ ਇਹ ਇਹਦਾ ਇਹਦਾ ਕੀ ਹਿਸਾਬ ਕਿਤਾਬ ਹੈ?
ਜਿਹੜੀ ਦੀਵਾਲੀ ਆ ਜਿਹੜੀ, ਇਹ ਚੰਦਰ ਸੂਰਜੀ ਬਿਕਰਮੀ ਕੈਲੰਡਰ ਦੇ ਮੁਤਾਬਕ ਮੱਸਿਆ ਆਉਣੀ ਹੈ।
ਹੂੰ।
ਤੇ ਮੱਸਿਆ ਉਹ ਲੰਬਾ ਆ ਥੋੜ੍ਹਾ ਜਿਹਾ ਸਵਾਲ ਇਹਦਾ, ਚਲੋ ਕੋਈ ਨਹੀਂ, ਆਪਾਂ ਥੋੜ੍ਹਾ ਜਿਹਾ ਕਰਦੇ ਹਾਂ, ਕਵਰ ਕਰਦੇ ਹਾਂ।
ਕੋਈ ਨਹੀਂ, ਕੋਈ ਹਾਂ।
ਪਹਿਲਾਂ ਪਹਿਲਾਂ ਮੈਂ ਸੰਖੇਪ ਤੇ ਸਪਸ਼ਟ ਜਵਾਬ ਇਹ ਆ ਵੀ ਨਾਨਕ ਸ਼ਾਹੀ ਕੈਲੰਡਰ ਦਾ ਦੀਵਾਲੀ ਦੇ ਨਾਲ ਕੋਈ ਸੰਬੰਧ ਨਹੀਂ। ਦੀਵਾਲੀ ਕਦੋਂ ਆਉਣੀ ਆ, ਵੀਹ ਨੂੰ ਆਉਣੀ ਆ, ਇੱਕੀ ਨੂੰ ਆਉਣੀ ਆ, ਬਾਈ ਨੂੰ ਆਉਣੀ ਆ, ਇਹ ਮਸਲਾ ਨਾਨਕਸ਼ਾਹੀ ਕੈਲੰਡਰ ਦਾ ਹੈ ਹੀ ਨਹੀਂ,
ਹੂੰ ਹੂੰ ਬਿਲਕੁਲ।
ਇਹਦੇ ਨਾਲ ਕੋਈ ਸੰਬੰਧ ਹੀ ਨਹੀਂ। ਹੁਣ ਜਿਹੜੀ ਦੀਵਾਲੀ ਵੀਹ ਨੂੰ ਆਉਣੀ ਆ ਜਾਂ ਇੱਕੀ ਨੂੰ ਇਸ ਸਾਲ ਆਉਣੀ ਆ ਜਾਂ ਅੱਗੇ ਹਰ ਸਾਲ ਇਹਦਾ ਰੌਲਾ ਪੈਂਦਾ ਹੁੰਦਾ, ਉਹਦਾ ਮੈਂ ਤੁਹਾਨੂੰ ਸੰਖੇਪ ਜਿਹਾ ਦੱਸ ਦਿੰਦਾ ਆ ਵੀ ਜਿਹੜੀ ਚੰਦ ਚੰਦਰ ਸੂਰਜੀ ਬਿਕਰਮੀ ਕੈਲੰਡਰ ਆ, ਇਹਦੇ ਵਿੱਚ ਚੰਦ ਦਾ ਕੈਲੰਡਰ ਤੇ ਸੂਰਜ ਦਾ ਕੈਲੰਡਰ ਦੋਨੇ ਇਕੱਠੇ ਚੱਲਦੇ ਆ।
ਹੂੰ
ਮਹੀਨਿਆਂ ਦੇ ਨਾਮ ਵੀ ਉਹੀ ਆ। ਜੇ ਅਸੀਂ ਚੇਤ ਜਾਂ ਹੁਣ ਆਹ ਅੱਜ ਸੰਗਰਾਂਦ ਦਾ ਨਵਾਂ ਮਹੀਨਾ ਚੜ੍ਹ ਪਿਆ, ਇਹੀ ਉੱਧਰ ਚੜ੍ਹਨਾ ਆ, ਪਰ ਚੜ੍ਹਨਾ ਉਹ ਪੁੰਨ ਉਹ ਪੁੰਨਿਆ ਤੋਂ ਮਹੀਨਾ ਚੜ੍ਹਨਾ ਆ, ਇੱਧਰ ਸੰਗਰਾਂਦ ਤੋਂ ਚੜ੍ਹ ਗਿਆ ਸੂਰਜੀ।
ਹੂੰ
ਜਿਹਨੂੰ ਸੂਰਜੀ ਕੈਲੰਡਰ ਜਦੋਂ ਗੱਲ ਕਰਦੇ ਆ ਤਾਂ ਉਹ ਆ ਸੰਗਰਾਂਦੀ ਕੈਲੰਡਰ ਦੀ ਗੱਲ ਹੁੰਦੀ ਆ।
ਹੂੰ।
ਹੁਣ ਜਦੋਂ ਕੱਤਕ ਦੀ ਮੱਸਿਆ ਆ ਗਈ, ਦੀਵਾਲੀ ਉੱਦਣ ਹੋਣੀ ਆ। ਕੱਤਕ ਦੀ ਮੱਸਿਆ ਕਦੋਂ ਆਉਣੀ ਆ? ਜਿੱਦਣ ਮੱਸਿਆ ਵਾਲੇ ਦਿਨ ਸੂਰਜ ਚੜ੍ਹਨ ਵੇਲੇ ਮੱਸਿਆ ਦੀ ਤਿੱਥ ਲੱਗੀ ਹੋਈ ਹੋਣੀ ਆ। ਉਹ ਤਿੱਥ ਸੂਰਜ ਚੜ੍ਹਨ ਤੋਂ ਪੰਜ ਸੱਤ ਮਿੰਟ ਪਹਿਲਾਂ ਵੀ ਸ਼ੁਰੂ ਹੋ ਸਕਦੀ ਆ ਤੇ ਉਹ ਸੂਰਜ ਚੜ੍ਹਨ ਤੋਂ ਦੋ ਚਾਰ ਮਿੰਟ ਪਿੱਛੋਂ ਖਤਮ ਵੀ ਹੋ ਸਕਦੀ ਆ।
ਹੂੰ
ਇਹ ਮੰਗਲਵਾਰ ਸਵੇਰ ਨੂੰ ਸੂਰਜ ਚੜ੍ਹਨ ਵੇਲੇ ਜਿਹੜੀ ਤਿੱਥ ਲੱਗੀ ਹੋਣੀ ਆ ਚੰਦ ਦੀ, ਉਹ ਗਿਣੀ ਜਾਣੀ ਆ। ਮੱਸਿਆ ਜਿਹੜੀ ਆ ਉਹ ਮੰਗਲਵਾਰ ਨੂੰ ਆਉਣੀ ਆ।
ਹੂੰ।
ਹੁਣ ਹਰ ਮੱਸਿਆ ਦੀਵਾਲੀ ਨਹੀਂ ਹੁੰਦੀ, ਜਿਵੇਂ ਰੌਲਾ ਪੈ ਗਿਆ ਦੂਏ ਤੀਏ ਇੱਕ ਸਾਲ ਇਹ ਪੈਂਦਾ ਰਹਿੰਦਾ ਆ। ਉਹਦਾ ਕਾਰਨ ਇਹ ਆ ਵੀ ਮੱਸਿਆ ਦੀ ਜਿਹੜੀ ਜਿਹੜੀ ਲక్ష్ਮੀ ਪੂਜਾ ਆ, ਉਹ ਪੂਜਾ ਕਰਨ ਦਾ ਇੱਕ ਖਾਸ ਸਮਾਂ ਹੁੰਦਾ, ਇਹਨਾਂ ਦਾ ਮਹੱਤਵ ਆ ਉਹਦਾ ਬਹੁਤ ਇਹਨਾਂ ਦੇ ਥਿਊਰੀਆਂ ਦੇ ਵਿੱਚ।
ਹੂੰ
ਔਰ ਉਹਦੇ ਟਾਈਮ ਨੇ ਉਹਦਾ ਤਿੰਨ ਘੰਟੇ ਦਾ ਫਰੇਮ ਆ, ਸੱਤ ਵਜੇ ਤੋਂ ਲੈ ਕੇ ਦਸ ਵਜੇ ਤਾਈਂ, ਕੋਈ ਕਹਿੰਦਾ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤਾਈਂ। ਫਿਰ ਉਹਦੇ ਵਿੱਚ ਫਿਰ ਥੋੜ੍ਹਾ ਘਟਾ, ਉਹਦੇ 'ਚ ਘਟਾਤਾ।
ਹਾਂ
ਮੈਂ ਕੱਲ੍ਹ ਕੁ ਪਰਸੋਂ ਮੈਂ ਇਹ ਗੱਲ ਪੜ੍ਹ ਰਿਹਾ ਸੀ, ਉੱਦਾਂ ਹੀ ਬੈਠਾ ਆਪਣਾ ਟਾਈਮ ਪਾਸ ਕਰਨ ਦੇ ਲਈ। ਇੱਕ ਇੱਕ ਪੰਚਾਂਗ ਵਾਲਿਆਂ ਨੇ ਸਿਰਫ ਦਸ ਮਿੰਟ ਦਾ ਸਮਾਂ ਕਰ ਦਿੱਤਾ ਤਿੰਨਾਂ ਘੰਟਿਆਂ ਚੋਂ ਵੀ ਇੰਨਾ ਦਸ ਮਿੰਟ ਦਾ ਹੀ ਸਮਾਂ ਸ਼ੁੱਧ ਆ।
ਹੁਣ ਉਹ ਜਿਹੜਾ ਸਮਾਂ ਆ, ਦਸਾਂ ਮਿੰਟਾਂ ਦਾ ਰੱਖ ਲਓ ਜਾਂ ਅੱਧੇ ਘੰਟੇ ਦਾ ਰੱਖ ਲਓ, ਦੋ ਘੰਟਿਆਂ ਦਾ ਰੱਖ ਲਓ, ਉਹ ਸਾਡਾ ਵਿਸ਼ਾ ਨਹੀਂ ਹੈਗਾ।
ਹੂੰ
ਪਰ ਸਾਡਾ ਜਿਹੜਾ ਹੁਣ ਤੁਹਾਡੇ ਸਵਾਲ ਦਾ ਜਵਾਬ ਆ ਉਹ ਇਹ ਆ ਵੀ ਉਹ ਸਮਾਂ ਆ ਜਿਹੜਾ ਉਹ ਮੱਸਿਆ ਦੀ ਤਿੱਥ ਦੇ ਵਿੱਚ ਹੋਣਾ ਚਾਹੀਦਾ। ਹੁਣ ਇੱਥੇ ਆਇਆ ਜਿਹੜੀ ਮੱਸਿਆ ਦੀ ਤਿੱਥ ਹੈਗੀ ਆ ਉਹ ਵੀਹ ਤਰੀਕ ਨੂੰ ਸ਼ੁਰੂ ਹੋਣੀ ਆ।
ਹੂੰ
ਮੈਨੂੰ ਹੁਣ ਮੈਂ ਤਾਂ ਟਾਈਮ ਨਹੀਂ ਦੇਖਿਆ, ਮੈਨੂੰ ਪਤਾ ਨਹੀਂ ਸੀ ਵੀ ਆਹ ਸਵਾਲ ਆ ਜਾਣਾ, ਨਹੀਂ ਤਾਂ ਮੈਂ ਟਾਈਮ ਦੇਖਣੇ ਸੀ ਉਹਦੇ।
ਹਾਂ
ਦੁਪਹਿਰ ਨੂੰ ਸ਼ੁਰੂ ਹੋਣੀ ਆ ਮੱਸਿਆ ਦੀ ਤਿੱਥ ਵੀਹ ਤਰੀਕ ਨੂੰ,
ਹੂੰ
ਤੇ ਉਸ ਨੇ ਇੱਕੀ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਕਿਸੇ ਦੇ ਹਿਸਾਬ ਨਾਲ ਜਾਂ ਪੌਣੇ ਚਾਰ ਵਜੇ ਉਹਨੇ ਉਹਨੇ ਖਤਮ ਹੋ ਜਾਣਾ ਆ। ਮੱਸਿਆ ਗਿਣੀ ਜਾਣੀ ਹੈਗੀ ਆ ਸੋਮਵਾਰ ਆਪਣੇ ਮੰਗਲਵਾਰ ਦੀ,
ਹੂੰ
ਪਰ ਕਿਉਂਕਿ ਮੰਗਲਵਾਰ ਨੂੰ ਸ਼ਾਮ ਨੂੰ ਜਦੋਂ ਪੂਜਾ ਕਰਨ ਦਾ ਸਮਾਂ ਆਉਣਾ ਆ ਉਦੋਂ ਮੱਸਿਆ ਦੀ ਤਿੱਥ ਖਤਮ ਹੋ ਚੁੱਕੀ ਹੋਣੀ ਆ। ਇਸ ਲਈ ਉਹਨਾਂ ਨੇ ਉਹ ਪੂਜਾ ਜਿਹੜੀ ਉਹ ਪਹਿਲੇ ਦਿਨ ਕਰਨੀ ਆ, ਅੱਧਿਆਂ ਨੇ ਅੱਧਿਆਂ ਨੇ ਕਰਨੀ ਆ ਦੂਜੇ ਦਿਨ। ਇਹਦਾ ਕਾਰਨ ਇਹ ਆ ਵੀ ਤੁਹਾਡਾ ਸਮਾਂ ਜਿਹੜਾ ਸ਼ੁਭ ਮਹੂਰਤ ਆ ਉਹ ਕਦੋਂ ਨਿਕਲਦਾ ਤੇ ਜਿਹੜਾ ਸੂਰਜ ਹੈਗਾ ਆ ਤੁਹਾਡੇ ਤੁਹਾਡੇ ਸ਼ਹਿਰ ਦੇ ਵਿੱਚ ਉਹ ਕਦੋਂ ਚੜ੍ਹਦਾ ਆ। ਇਹ ਇਹ ਲੰਬੀਆਂ ਚੌੜੀਆਂ ਕਹਾਣੀਆਂ ਉਹਨਾਂ ਦੀਆਂ ਆ। ਲਓ ਜੀ, ਜਿਹੜੀ ਚੌਦਸ ਹੈਗੀ ਆ ਉਹ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਖਤਮ ਹੋ ਜਾਣੀ ਆ ਸੋਮਵਾਰ ਨੂੰ, ਤਾਂ ਤਿੰਨ ਵੱਜ ਕੇ ਪੰਤਾਲੀ ਮਿੰਟ ਬਾਅਦ ਦੁਪਹਿਰ ਮੱਸਿਆ ਦੀ ਤਿੱਥ ਸ਼ੁਰੂ ਹੋਣੀ ਆ, ਤੇ ਇਸ ਨੇ ਜਿਹੜਾ ਹੈਗਾ ਆ ਆਪਣੇ ਅਗਲੇ ਦਿਨ ਖਤਮ ਹੋ ਜਾਣਾ ਇਹਨੇ ਦੋ ਵੱਜ ਕੇ ਤੇ ਪੰਤਾਲੀ ਮਿੰਟ ਦੇ।
ਹੂੰ
ਇਹ ਇਹ ਇੱਕ ਹਿਸਾਬ ਆ, ਪਰ ਇਹ ਜ਼ਰੂਰੀ ਨਹੀਂ ਵੀ ਇਹ ਸਾਰਿਆਂ ਦੇ ਉੱਤੇ ਇਹ ਸਮਾਂ ਸੂਰਜ ਦਾ ਕਿੱਥੋਂ ਲਿਆ ਮੈਂ, ਇਹ ਅੰਮ੍ਰਿਤਸਰ ਦਾ ਸਮਾਂ ਆ, ਦੂਜਿਆਂ ਦਾ ਇਹ ਇਹ ਵੱਖ ਹੋ ਸਕਦਾ ਆ। ਉਹ ਚਾਰ ਵੱਜ ਕੇ ਪੰਦਰਾਂ ਮਿੰਟ ਤੇ ਖਤਮ ਹੋ ਜਾਣੀ ਆ ਤਿੱਥ ਜਿਹੜੀ।
ਹੂੰ
ਹੁਣ ਚਾਰ ਵੱਜ ਕੇ ਪੰਦਰਾਂ ਮਿੰਟ ਤੇ ਜਿਹੜੀ ਤਿੱਥ ਖਤਮ ਹੋ ਜਾਣੀ ਆ, ਜੇ ਉਹਨਾਂ ਦੀ ਪੂਜਾ ਦਾ ਟਾਈਮ ਚਾਰ ਵਜੇ ਵੀ ਸ਼ੁਰੂ ਹੋ ਗਿਆ ਕਿਸੇ ਦਾ ਮਹੂਰਤ ਦੇ ਹਿਸਾਬ ਨਾਲ, ਕਿਸੇ ਕਿਸੇ ਪੰਚਾਂਗ ਦੇ ਹਿਸਾਬ ਨਾਲ, ਫਿਰ ਉਹਨਾਂ ਨੇ ਇੱਕੀ ਤਰੀਕ ਨੂੰ ਕਰ ਲੈਣੀ ਆ ਦੀਵਾਲੀ। ਤੇ ਜੇ ਕਿ ਹੋਇਆ ਹੀ ਸਾਰਾ ਪੰਜ ਛੇ ਵਜੇ ਸੱਤ ਵਜੇ ਟਾਈਮ ਉਹਨਾਂ ਦੇ ਸ਼ੁਰੂ ਹੋਏ, ਵੱਖਰੇ ਵੱਖਰੇ ਵਿਦਵਾਨਾਂ ਦੇ ਵੱਖਰੇ ਵੱਖਰੇ ਸਮੇਂ ਹੁੰਦੇ ਆ, ਫਿਰ ਉਹਨਾਂ ਨੇ ਉਹ ਪਹਿਲੇ ਦਿਨ ਕਰਨੀ ਪੈਣੀ ਆ, ਕਿਉਂਕਿ ਉਸ ਵੇਲੇ ਮੱਸਿਆ ਦੀ ਤਿੱਥ ਦਾ ਹੋਣਾ ਜ਼ਰੂਰੀ ਹੈ।
ਹਾਂ
ਇਹ ਬਿਕਰਮੀ ਕੈਲੰਡਰ ਦੀ ਸਮੱਸਿਆ ਆ, ਹਰ ਸਾਲ ਹਰ ਸਾਲ ਨਹੀਂ ਦੂਜੇ ਤੀਜੇ ਸਾਲ ਆਉਂਦੀ ਹੈ। ਇਸ ਨੂੰ ਇਹ ਕਹਿ ਦੇਣਾ ਕਿ ਨਾਨਕਸ਼ਾਹੀ ਕੈਲੰਡਰ ਦੀ ਆ ਵੀ ਇਦੋਂ ਵੱਡੀ, ਜਾਣੀ ਮੇਰੇ ਖਿਆਲ ਆ ਵੀ ਹੁਣ ਮੈਂ ਹੁਣ ਕਿਹੜਾ ਸ਼ਬਦ ਵਰਤਾਂ ਉਹਦੇ ਲਈ, ਸਾਰੇ ਸ਼ਬਦ ਛੋਟੇ ਪੈ ਗਏ ਆ। ਜਿਹੜਾ ਇਹ ਕਹਿ ਰਿਹਾ ਵੀ ਦੀਵਾਲੀ ਦੀ ਸਮੱਸਿਆ ਨਾਨਕਸ਼ਾਹੀ ਕੈਲੰਡਰ ਦੀ ਪੈਦਾ ਕੀਤੀ ਹੋਈ ਹੈ, ਉਹਦੇ ਬਾਰੇ ਤਾਂ ਹੁਣ ਮੈਂ ਨਹੀਂ ਕੁਝ ਵੀ ਹੋਰ ਕਹਿ ਸਕਦਾ ਜੀ। ਸਾਰੇ ਸ਼ਬਦ ਛੋਟੇ ਪੈ ਰਹੇ ਆ ਇਸ ਵੇਲੇ, ਜੇ ਇਹ ਗੱਲ ਉਹਨੇ ਕਹੀ ਆ ਤਾਂ।
ਬਿਲਕੁਲ ਜੀ ਬਿਲਕੁਲ, ਇਹ ਗੱਲ ਰਿਕਾਰਡਡ ਆ ਆਪਣੇ ਕੋਲੇ।